ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਕਿਵੇਂ ਹੋ? ਇੱਧਰ ਬਾਈ ਪੱਥਰ ਲਾ ਰਹੇ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਪੱਥਰ ਲਾਉਂਦੇ। ਆਹ ਚੈੱਕ ਕਰੋ, ਇੱਧਰ ਬਾਈ ਚੰਗਾਠਾ ਸਾਫ਼ ਕਰੀ ਜਾਂਦਾ। ਇੱਧਰ ਆਹ ਮੁੰਡੇ ਨੂੰ ਤੁਸੀਂ ਜਾਣਦੇ ਹੋ, ਸੋਹਣੇ ਜਿਹੇ ਨੂੰ। ਆ ਬਈ ਆਪਣੇ ਪੱਥਰ ਲੱਗ ਰਿਹਾ, ਦੱਸੋ ਕਿਵੇਂ ਲੱਗ ਰਿਹਾ। ਆ ਸਾਰੇ ਕਮਰਿਆਂ 'ਚ ਲਾਤਾ। ਆ ਦੇਖੋ, ਇਹ ਕਿੱਥੇ ਲਾਉਣਾ ਤਾਂ? ਇਹ ਤਾਂ ਵਾਲਾ। ਅੱਛਾ, ਆ ਮੈਂ ਉੱਪਰ ਲਾਉਣਾ ਮਾਮਟੀ ਤੇ। ਆ ਮਾਮਟੀ ਦਾ ਉੱਪਰਲਾ ਪੱਥਰ ਆ ਵੀਰੇ। ਇੱਧਰ ਸਾਰੇ ਕਮਰਿਆਂ 'ਚ ਬਾਕੀ ਲੱਗ ਚੁੱਕਿਆ ਤੇ ਆ ਵਾਸ਼ਰੂਮ ਰਹਿ ਗਿਆ ਇੱਕ। ਕਮੈਂਟ ਕਰਕੇ ਦੱਸੋ ਜੀ ਕਿਵੇਂ ਲੱਗ ਰਿਹਾ ਪੱਥਰ। ਤੇ ਉਹ ਜਿਹੜਾ ਬਾਹਰ ਕਾਲਾ ਵੱਢਿਆ ਉਹ ਕਾਹਦੇ ਉੱਤੇ ਆ? ਇਹ ਪੌੜੀਆਂ ਵਾਲਾ ਬਈ, ਇਹ ਕਾਲਾ ਪੌੜੀਆਂ ਵਾਲਾ ਆ ਵੀਰੇ, ਪੌੜੀਆਂ ਉੱਤੇ ਵੱਢ ਲਿਆ। ਤੇ ਉਹ ਜਿਹੜਾ ਉਹ ਪਰੇ ਪਿਆ ਉਹ ਵੀ ਇਹਦੇ ਇਹਦੇ ਆਤੀ ਆ, ਉਹ ਜਿਹੜਾ ਪਿਆ ਇੱਧਰ ਅੱਛਾ, ਰਸੋਈ ਦਾ।
ਉਹ ਰਸੋਈ ਦਾ।
ਤੇ ਆਹ ਜਿਹੜੇ ਨਿੱਕੇ ਆ, ਆ ਇੱਧਰ ਰਸੋਈ ਦਾ ਪਿਆ ਜੋ ਸੈਲਫਾਂ ਤੇ ਲਾਉਣਾ, ਇਹ ਰਸੋਈ ਦਾ। ਤੇ ਆਹ ਹੈਗਾ ਇੱਥੋਂ ਦਾ, ਆਹ ਬਰਾਂਡੇ ਦਾ,
ਇੱਟਾਂ ਹੈਗਾ ਫੀਤਾ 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 ਇੱਟਾਂ ਨਹੀਂ ਕਿਤੇ ਅਜੇ ਕਹਿੰਦਾ ਫੀਤਾ ਉਹ ਵੀ ਰੱਖ ਲਾ ਤੁਸੀਂ।
ਪੋਰਚ ਦਾ ਇਹ ਪੱਥਰ ਆ। ਆਹ ਰੰਗ ਆ, ਮੈਟ ਆ ਇਹ ਮੈਟ। ਕਿੰਨੇ ਦਿਨਾਂ 'ਚ ਨਿਬੇੜ ਦੋਗੇ ਬਾਈ? ਕਿ- ਕਿੰਨੇ ਦਿਨਾਂ 'ਚ ਨਿਬੇੜ ਦੋਗੇ?
ਦਸ ਦਿਨ ਲੱਗ ਜਾਊਗਾ।
ਦਸ ਦਿਨ?
ਹਾਂਜੀ।
ਠੀਕ ਆ। ਕਿੱਥੋਂ ਆ ਬਾਈ, ਕਿਹੜਾ ਥਾਂ ਪਿੰਡ ਆ ਤੁਹਾਡਾ, ਦੱਸ ਦੇ ਮਾੜਾ ਜਿਹਾ ਯਾਰ।
ਆਪਣਾ ਫਰੀਦਕੋਟ ਹੈ ਜੀ।
ਫਰੀਦਕੋਟ ਆ?
ਹਾਂ, ਫਰੀਦਕੋਟ ਪਿੰਡ।
ਠੀਕ ਆ ਬਾਈ, ਪੱਥਰ ਬਹੁਤ ਵਧੀਆ ਲਾਉਂਦੇ। ਬਾਕੀ ਆਪਾਂ ਤੁਹਾਨੂੰ ਸਾਰਾ ਬਾਅਦ ਚ ਵਿਖਾਵਾਂਗੇ ਜਦੋਂ ਲੱਗ ਚੁੱਕਿਆ, ਸਾਰਾ ਕੰਪਲੀਟ ਹੋ ਗਿਆ। ਆਹ ਸਾਰਾ ਪੋਰਚ ਦਾ ਪੱਥਰ ਪਿਆ, ਇੱਕ ਵਾਸ਼ਰੂਮ ਦਾ, ਬਾਕੀ ਸਾਰੇ ਲੱਗ ਗਿਆ। ਉੱਤੇ ਮਾਮਟੀ ਤਾਂ ਲਾਉਣਾ, ਆਪਾਂ ਤੁਹਾਨੂੰ ਫਿਰ ਵਿਖਾਵਾਂਗੇ। ਜੇ ਆਪਣੀ ਵੀਡੀਓ ਵਧੀਆ ਲੱਗੀ, ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਆਪਣਾ ਪੇਜ ਜਿਹੜਾ ਪਹਿਲਾਂ ਵਾਲਾ ਸੀ ਉਹ ਬੰਦ ਹੋ ਚੁੱਕਿਆ, ਉਹਦੇ ਤੇ ਆਪਾਂ ਵੀਡੀਓ ਘੱਟ ਪਾਵਾਂ ਪਾਵਾਂਗੇ ਜ਼ਰੂਰ, ਪਰ ਇੰਨੀ ਨਹੀਂ ਪਾਉਣੀ, ਉਹਦੇ 'ਚ ਕੋਈ ਖਰਾਬੀ ਆ ਗਈ ਆ, ਠੀਕ ਹੈ ਨਾ।
ਆ ਵੀ ਬੰਦਾ
ਤੇ ਆਹ ਬੰਦਾ ਵੇਖ ਲਓ, ਜੇ ਕੋਈ ਲੈਣਾ ਤਾਂ
ਆ ਦੇ ਲੋ ਜਾਣਾ ਤਾਂ।
ਨਹੀਂ ਪੱਥਰ ਲਵਾਉਣਾ ਤਾਂ ਦੱਸ ਦਿਓ ਜੀ ਸਾਨੂੰ।
ਤੇ ਆਪਣਾ ਨਵਾਂ ਪੇਜ ਬਣਿਆ ਵਾ ਸਰਬਜੀਤ ਸਿੰਘ, Sarbjeet Kang ਬਲੌਗ ਦੇ ਨਾਂ ਤੇ ਪੇਜ ਬਣਿਆ, ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ ਭਰਾ ਬਣ ਕੇ, ਠੀਕ ਆ। ਤੇ ਆਪਾਂ ਵੀਡੀਓ ਘੈਂਟ ਘੈਂਟ ਵੀਡੀਓ ਪਾਇਆ ਕਰਾਂਗੇ, ਬਲੌਗ ਪਾਇਆ ਕਰਾਂਗੇ। ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ।